ਜਿਹੜੀ ਸਾਡੀ police ਆ, ਲੁਧਿਆਣਾ ਰੂਰਲ ਦਿਹਾਤੀ ਦੀ police ਆ ਜਿਹੜੀ, ਉਹ ਇੱਕ ਪਾਸੇ ਕੰਧ ਬਣ ਕੇ ਖੜੀ ਆ। ਮੈਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਿਹਾ ਵਾਂ। ਆ ਦੇਖੋ, ਵਿੱਚ ਸਾਡੀਆਂ ਭੈਣਾਂ ਵੀ ਖੜੀਆਂ, ਲੇਡੀਜ਼ ਵੀ ਖੜੀਆਂ ਡਿਊਟੀ ਤੇ, ਤੇ ਦੂਜੇ ਪਾਸੇ ਪਰਲੀ ਸਾਈਡ ਇਹ ਜਿਹੜੀ video ਇਹ ਭੂੰਦੜੀ ਦੀ ਆ, ਲੁਧਿਆਣੇ ਜ਼ਿਲ੍ਹੇ ਦਾ ਕਸਬਾ ਵਾ ਭੂੰਦੜੀ, ਜਿੱਥੇ ਇੱਕ ਬਾਇਓਗੈਸ ਫੈਕਟਰੀ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਜੱਦੋ-ਜਹਿਦ ਚੱਲ ਰਹੀ ਆ। ਲੋਕਾਂ ਦਾ ਧਰਨਾ ਚੱਲ ਰਿਹਾ ਸੀ ਪੱਕਾ। ਹੁਣ ਪਿਛਲੇ ਕਈ ਦਿਨਾਂ ਤੋਂ police ਨੇ ਧਰਨਾ ਚੁਕਾਤਾ। ਕੌਣ ਸੱਚਾ, ਕੌਣ ਝੂਠਾ, ਅਸੀਂ ਆਪਣੇ ਪੇਜ ਤੇ ਕਦੇ ਪੁਸ਼ਟੀ ਨਹੀਂ ਕਰਦੇ। ਦੋਨੇ ਪੱਖ ਦਿਖਾਵਾਂਗੇ, police ਦਾ ਪੱਖ ਵੀ, ਉਹਨਾਂ ਦਾ ਵੀ। ਪਰ ਅੱਜ ਸਥਿਤੀ ਬਹੁਤ ਤਣਾਅਪੂਰਨ ਬਣੀ ਹੋਈ ਆ। ਇੱਥੇ ਹੀ ਨਹੀਂ ਆ ਜਿਹੜੀਆਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਦੂਜੀ ਸਾਈਡ ਵੀ ਮੇਰਾ ਹਾਲਾ ਘੱਟੋ ਘੱਟ ਪੰਜ ਸੱਤ ਸੌ ਦੇ ਕਰੀਬ ਮੁਲਾਜ਼ਮ ਜਿਹੜਾ police ਦਾ, ਉਹ ਦੂਰ ਤੱਕ ਖੜਾ ਵਾ, ਫੈਕਟਰੀ ਤੱਕ ਟਿੱਪਰ ਲਾਏ ਹੋਏ ਆ ਬਹੁਤ ਦੂਰ ਤੱਕ। ਤੇ ਪਰ ਆ ਗੁਰਦੁਆਰਾ ਸਾਹਿਬ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਭੂੰਦੜੀ ਦੇ ਬਾਹਰਲੀ ਸਾਈਡ ਤੇ ਅੰਦਰਲੀ ਸਾਈਡ ਹਜ਼ਾਰਾਂ ਲੋਕਾਂ ਦਾ ਇਕੱਠ ਹੋਇਆ ਅੱਜ। ਕੀ ਫੈਸਲਾ ਲੈਂਦੇ ਆ ਇਹ, ਕਿੱਧਰ ਨੂੰ ਕੂਚ ਕਰਦੇ ਆ, ਫੈਕਟਰੀ ਦੇ ਨੇੜੇ ਜਾ ਕੇ ਧਰਨਾ ਲਾਉਂਦੇ ਆ ਜਾਂ ਇੱਥੋਂ ਹੀ ਆਪਣਾ ਜਿਹੜਾ ਗਾਂਹ ਵਾਲਾ ਪ੍ਰੋਗਰਾਮ ਖਤਮ ਕਰਦੇ ਆ, ਰੱਬ ਜਾਣਦਾ। ਇਹ ਅਗਲੀ video ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਪਰ ਜਿਹੜੀ ਸਥਿਤੀ ਆ ਉਹ ਪੂਰੀ ਐਨ ਜਾਣੀ ਵਿਸਫੋਟਕ ਬਣੀ ਹੋਈ ਆ। ਜੇ ਇੱਥੋਂ ਇਹ ਆਗੂ ਤੁਰਨਗੇ ਤਾਂ ਇਹ ਗੱਲ ਸਾਫ਼ ਕਲੀਅਰ ਆ ਵੀ police ਡਾਂਗ ਭਰਾਊਗੀ ਹੀ ਭਰਾਊਗੀ। ਪਰੰਤੂ ਜੇ ਇੱਥੇ ਹੀ ਕੋਈ ਅਗਲਾ ਐਕਸ਼ਨ ਲੈਂਦੇ ਆ ਤਾਂ ਦੇਖਦੇ ਆ ਵੀ ਕੀ ਬਣਦਾ ਵਾ।
ਮਾਹੌਲ ਨਹੀਂ ਖਰਾਬ ਕਰਨਾ ਚਾਹੀਦਾ। ਮੇਰੀ- ਮੇਰੀ ਜਿਹੜੇ ਆਪਣੇ ਇਹ ਨੇ, ਇਹਨਾਂ ਦੀਆਂ ਜੋ ਮੰਗਾਂ ਨੇ, ਸਾਡਾ ਸਿਵਲ ਪ੍ਰਸ਼ਾਸਨ ਖੜਾ ਹੈ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ, ਠੀਕ ਹੈ ਜੀ।
ਇਹਨਾਂ ਨੂੰ ਬਰਾਏ ਮਿਹਰਬਾਨੀ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਪ੍ਰਸ਼- ਕਾਨੂੰਨ ਨੂੰ ਆਪਦੇ ਹੱਥ 'ਚ ਨਹੀਂ ਲੈਣਾ।
ਬਿਲਕੁਲ ਨਹੀਂ ਲੈਣਾ ਚਾਹੀਦਾ।
ਹਾਂ, ਅਸੀਂ ਅਸੀਂ ਖੜੇ ਹਾਂ, ਪਬਲਿਕ ਜਿਹੜੀ police ਹੈ ਪਬਲਿਕ।
ਨਹੀਂ, ਪਰ ਸਰ ਇੱਕ ਆਪਾਂ ਧਰਨਾ ਪ੍ਰਦਰਸ਼ਨ ਤਾਂ ਕਰ ਸਕਦੇ ਹਾਂ ਡੈਮੋਕ੍ਰੇਸੀ ਦੇ ਧਾਰਨਾ ਜੀ, ਪਰ ਜੇ ਆਪਾਂ ਧਰਨੇ
ਪ੍ਰਦਰਸ਼ਨ ਕਰਨ, ਸਾਡਾ ਸਿਵਲ ਪ੍ਰਸ਼ਾਸਨ ਖੜਾ, ਉਹਨਾਂ ਨਾਲ ਮਿਲਾਉਣੇ ਆ।
ਠੀਕ ਹੈ ਜੀ।
ਜਿੱਥੇ ਉਹ ਕਹਿਣਗੇ, ਜੇ ਇਹਨਾਂ ਨਾਲ ਗੱਲਬਾਤ ਬਾਤ ਕਰਨ ਜਿੱਥੇ ਕਹਿਣਗੇ।
ਠੀਕ ਆ।
ਮੇਰਾ ਮੇਰਾ ਕੰਮ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ।
ਪਰ ਫੈਕਟਰੀ ਤੱਕ ਨਹੀਂ ਜਾਣ ਦੇਣਾ। ਬਿਲਕੁਲ।
ਮੇਰਾ ਕੰਮ ਹੈ ਪਬਲਿਕ ਦੀ ਸੁਰੱਖਿਆ ਕਰਨਾ। ਮੇਰਾ ਕੰਮ ਹੈ ਕਿ ਇੱਥੇ ਕੋਈ ਮਾਹੌਲ ਖਰਾਬ ਨਾ ਹੋਵੇ। ਸੋ ਮੇਰੀ ਬਰਾਏ ਮਿਹਰਬਾਨੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਬੱਚੇ ਨੇ, ਕਈ ਵਾਰੀ ਖੂਨ ਅ, ਖੂਨ ਜ਼ਿਆਦਾ ਗਰਮ ਹੁੰਦਾ ਹੈ, ਇਹਨੂੰ ਦਾਇਰੇ 'ਚ ਰਹਿ ਕੇ ਕੀਤਾ ਜਾਵੇ।
ਠੀਕ ਹੈ ਜੀ। ਬਿਲਕੁਲ, ਬਿਲਕੁਲ।
ਉਹ ਚੀਜ਼ਾਂ ਦਾਇਰੇ 'ਚ ਰਹਿ ਕੇ ਹੀ ਚੰਗੀਆਂ ਹੁੰਦੀਆਂ।